ਸਾਥੀ ਗਗਨ ਹੋਰਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ। ਜਨਤਕ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਥੀ ਗਗਨਦੀਪ, ਇਹਨਾਂ ਤੋਂ ਬਾਅਦ ਸਾਥੀ ਸਤੀਸ਼ ਰਾਣਾ ਜੀ ਤਿਆਰ ਰਹਿਣ। ਸਾਥੀ ਗਗਨਦੀਪ।
ਇੱਥੇ ਪਹੁੰਚੇ ਸਾਰੇ ਹੀ ਸੰਘਰਸ਼ੀਲ ਸਾਥੀਆਂ ਨੂੰ ਮੈਂ ਸਲਾਮ ਕਰਦਾ, ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦਾ। ਇਹ ਜਿਹੜਾ ਹਮਲਾ, ਇਹ ਜਿਹੜਾ ਬਿੱਲ ਆ, ਜਿਹੜਾ ਲਿਆਂਦਾ ਗਿਆ, ਮਨਰੇਗਾ ਦਾ ਨਾਂ ਬਦਲਿਆ ਗਿਆ, ਇਹ ਵੱਡਾ ਹਮਲਾ ਮਜ਼ਦੂਰਾਂ ਤੇ ਕੀਤਾ ਗਿਆ। ਹਰੇਕ ਵਰਗ ਤੇ, ਭਾਰਤ ਦੇ ਵਿੱਚ ਜਿੰਨੇ ਵੀ ਵਰਗ ਆ, ਚਾਹੇ ਕਿਸਾਨ ਆ, ਮਜ਼ਦੂਰ ਆ, ਲਗਾਤਾਰ ਉਹਨਾਂ ਉੱਪਰ ਹਮਲੇ ਤੇਜ਼ ਕੀਤੇ ਜਾ ਰਹੇ ਆ। ਸਰਮਾਏਦਾਰੀ ਦਾ ਜਿਹੜਾ ਮੁਨਾਫੇ ਦੀ ਭੁੱਖ ਆ, ਉਹ ਹੁਣ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਅਸਲੀ ਵਿਕਰਾਲ ਰੂਪ ਦੇ ਵਿੱਚ, ਆਪਣੇ ਅਸਲੀ ਰੂਪ ਦੇ ਵਿੱਚ ਆ ਚੁੱਕੀ ਹੈ। ਹੁਣ ਉਹ ਨੰਗੀ ਚਿੱਟੀ ਹੋ ਚੁੱਕੀ ਆ। ਰਾਜ ਸਭਾ ਦੇ ਵਿੱਚ ਹੁਣ ਵਪਾਰੀ ਚੁਣੇ ਜਾਣ ਲੱਗੇ ਆ, ਲੋਕ ਸਭਾ ਦੇ ਵਿੱਚ ਹੁਣ ਸਿੱਧੇ ਵਪਾਰੀ ਚੁਣੇ ਜਾਣ ਲੱਗੇ ਆ। ਹੁਣ ਉਹਨਾਂ ਨੇ ਇਹ ਸਮਝ ਲਿਆ ਵੀ ਹੁਣ ਕੰਮ ਤੁਹਾਡੇ ਤੋਂ ਨਹੀਂ ਹੋਣਾ, ਹੁਣ ਅਸੀਂ ਨੰਗਾ ਚਿੱਟਾ ਕੰਮ ਕਰਨਾ। ਇਹ ਨੰਗਾ ਚਿੱਟਾ ਕੰਮ ਹੈ ਜਦੋਂ ਮਜ਼ਦੂਰਾਂ ਦੇ ਲਏ ਹੋਏ ਹੱਕ ਖੋਹੇ ਜਾ ਰਹੇ ਆ, ਕਿਸਾਨਾਂ ਦੀਆਂ ਜਿਹੜੀਆਂ ਲਾਗਤਾਂ ਨੇ ਉਹਨਾਂ ਨੂੰ ਲਗਾਤਾਰ ਵਧਾਇਆ ਜਾ ਰਿਹਾ, ਬਿਜਲੀ ਬਿੱਲ ਲਿਆਉਣ ਦੀ ਤਿਆਰੀ ਹੈ, ਹਸਪਤਾਲ ਖਤਮ ਕਰ ਦਿੱਤੇ ਆ। ਸਾਡੀ ਸਿਹਤ ਦਾ ਜਿੰਨਾ ਵੀ ਢਾਂਚਾ ਸੀ, ਜੋ ਲੋਕਾਂ ਨੇ ਲੜ ਕੇ ਲਿਆ, ਲਾਗੂ ਕਰਵਾਇਆ, ਉਹ ਖਤਮ ਕਰ ਦਿੱਤਾ। ਸਕੂਲ ਖਤਮ ਕਰ ਦਿੱਤੇ ਨਵੀਂ ਐਜੂਕੇਸ਼ਨ ਪਾਲਿਸੀ ਨੇ, ਜਿਹਨੂੰ ਅਸੀਂ ਰਾਸ਼ਟਰੀ ਸਿੱਖਿਆ ਨੀਤੀ 2020 ਕਹਿੰਦੇ ਆ। ਉਹਦੇ ਵਿੱਚ ਹੁਣ ਤੁਹਾਡੇ ਮਨਰੇਗਾ ਮਜ਼ਦੂਰਾਂ ਦੇ, ਕਿਸਾਨਾਂ ਦੇ ਬੱਚੇ ਜਿਹੜੇ ਨਹੀਂ ਭਰ ਸਕਦੇ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ, ਉਹ ਲਗਾਤਾਰ ਖਤਮ ਕੀਤੇ ਜਾ ਰਹੇ ਆ। ਜਿਹੜੇ ਸਾਡੇ ਮਾਸਟਰ ਆ, ਪੜ੍ਹਾਉਂਦੇ ਆ ਸਕੂਲਾਂ ਦੇ ਵਿੱਚ, ਉਹਨਾਂ ਤੋਂ ਪੜ੍ਹਾਉਣ ਤੋਂ ਇਲਾਵਾ ਹਰੇਕ ਕੰਮ ਲਿਆ ਜਾ ਰਿਹਾ। ਵਿਦਿਆਰਥੀਆਂ ਨੂੰ ਸਿੱਖਿਆ ਨਹੀਂ ਮਿਲ ਰਹੀ, ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਆ ਲਗਾਤਾਰ ਖਤਮ ਕੀਤੇ ਜਾ ਰਹੇ ਆ। ਜਦੋਂ ਸਕੂਲ ਖਤਮ ਹੋ ਗਏ, ਉਦੋਂ ਪੋਸਟਾਂ ਵੀ ਖਤਮ ਹੋ ਗਈਆਂ। ਪੰਜਾਬ ਦੇ ਵਿੱਚ ਆਖਰੀ ਵਾਰੀ 2021 ਦੇ ਵਿੱਚ ਭਰਤੀ ਹੋਈ ਆ, ਸਕੂਲ ਖਾਲੀ ਪਏ ਆ। ਸਕੂਲਾਂ ਦੇ ਵਿੱਚ, ਇਹ ਪੰਜਾਬ ਆ, ਪੰਜਾਬੀ ਸਾਡੀ ਭਾਸ਼ਾ, ਰਾਜ ਭਾਸ਼ਾ, ਪਰ ਪੰਜਾਬੀ ਦੇ ਮਾਸਟਰ ਨਹੀਂ ਹੈਗੇ। ਸਾਡੇ ਸਰਕਾਰੀ ਕਾਲਜਾਂ ਦੇ ਵਿੱਚ ਇਦੋਂ ਵੀ ਮਾੜਾ ਹਾਲ ਆ, ਉਂਗਲਾਂ ਤੇ ਗਿਣੇ ਜਾ ਸਕਦੇ ਆ ਪੰਜਾਬੀ ਦੇ ਪੱਕੇ ਪ੍ਰੋਫੈਸਰ।
ਲਗਾਤਾਰ ਸਾਡੀ ਉਚੇਰੀ ਸਿੱਖਿਆ ਤੇ ਹਮਲੇ ਕੀਤੇ ਜਾ ਰਹੇ ਆ। ਖਾਸ ਕਰ ਉਚੇਰੀ ਸਿੱਖਿਆ ਹੁਣ ਇਹਨਾਂ ਦਾ ਏਜੰਡਾ ਨਹੀਂ ਰਿਹਾ। ਕਾਲਜ ਲਗਾਤਾਰ ਖਤਮ ਹੋ ਰਹੇ ਆ, ਜੋ ਸੀਗੇ ਉਹ ਬੰਦ ਕੀਤੇ ਜਾ ਰਹੇ ਆ, ਯੂਨੀਵਰਸਿਟੀਆਂ ਨੂੰ ਫੰਡ ਘੱਟ ਕੀਤਾ ਜਾ ਰਿਹਾ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਇਹ ਸਭ ਕੁਝ ਐਦਾਂ ਹੀ ਚੱਲਣਾ। ਜੇ ਮੂਹਰੋਂ ਉਹਨਾਂ ਨੇ ਸਾਡੇ ਤੇ ਵਾਰ ਕਰਨਾ ਤਾਂ ਇਹ ਕੰਧ ਤੇ ਲਿਖਿਆ ਹੈ, ਇਹ ਯਥਾਰਥ ਹੈ, ਇਹ ਯਥਾਰਥ ਦੇ ਮੱਥੇ ਤੇ ਲਿਖਿਆ ਹੈ ਵੀ ਇਧਰੋਂ ਫਿਰ ਮਜ਼ਦੂਰਾਂ ਨੇ ਵੀ ਇਕੱਠੇ ਹੋਣਾ, ਕਿਸਾਨਾਂ ਨੇ ਵੀ ਇਕੱਠੇ ਹੋਣਾ ਤੇ ਵਿਦਿਆਰਥੀਆਂ ਨੇ ਵੀ ਇਕੱਠੇ ਹੋ ਕੇ ਹੱਲਾ ਮਾਰਨਾ। ਇਹ ਕੁਦਰਤ ਦਾ ਨਿਯਮ ਹੈ। ਅਸੀਂ ਉਸ ਕੁਦਰਤ ਦੇ ਨਿਯਮ ਦੇ ਨਾਲ ਚੱਲਣਾ, ਅਸੀਂ ਖੜਨਾ ਉਹਨਾਂ ਦੇ ਖਿਲਾਫ। ਜਦੋਂ ਜਦੋਂ ਉਹਨਾਂ ਨੇ ਹਮਲੇ ਕੀਤੇ ਆ, ਪੰਜਾਬ ਉਹਦੀ ਬਹੁਤ ਵੱਡੀ ਉਦਾਹਰਨ ਰਿਹਾ। ਇੱਥੋਂ ਦੀਆਂ ਯੂਨੀਵਰਸਿਟੀਆਂ ਬਹੁਤ ਵੱਡੀ ਉਦਾਹਰਨ ਰਹੀਆਂ। ਭਗਵੰਤ ਮਾਨ ਸਰਕਾਰ ਨੇ ਆਉਣ ਸਾਰ ਜਿਹੜੀ ਉਹਨਾਂ ਦੀ ਸਿੱਖਿਆ ਕ੍ਰਾਂਤੀ ਤਹਿਤ ਪੰਜਾਬੀ ਯੂਨੀਵਰਸਿਟੀ ਦੀ ਗ੍ਰਾਂਟ 250 ਕਰੋੜ ਤੋਂ ਘਟਾ ਕੇ 113 ਕਰੋੜ ਕੀਤੀ। ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ 40 ਦਿਨ ਮੋਰਚਾ ਲਾ ਕੇ ਬੈਠੇ, ਗ੍ਰਾਂਟ 360 ਕਰੋੜ ਕਰਾਈ। ਫਿਰ ਜਿਹੜੀ ਬੀਜੇਪੀ ਸਰਕਾਰ ਆ, ਜਿਹੜਾ ਸਾਡਾ ਸੰਘੀ ਢਾਂਚਾ, ਉਹ ਤੇ ਹਮਲਾ ਕਰਨ ਆਈ, ਲੇਕਿਨ ਇਹ ਪੰਜਾਬ ਦੇ ਜਾਗਰੂਕ ਵਿਦਿਆਰਥੀਆਂ ਨੇ, ਹਰਿਆਣੇ ਦੇ ਜਾਗਰੂਕ ਵਿਦਿਆਰਥੀਆਂ ਨੇ, ਹਿਮਾਚਲ ਦੇ ਜਾਗਰੂਕ ਵਿਦਿਆਰਥੀਆਂ ਨੇ ਆਪਣੀ ਯੂਨੀਵਰਸਿਟੀ ਬਚਾਈ, ਆਪਣੀ ਸਰਕਾਰੀ ਯੂਨੀਵਰਸਿਟੀ ਬਚਾਈ, ਜਿਹੜਾ ਉਹਨਾਂ ਦਾ ਹੱਕ ਹੈ। ਇਹਨਾਂ ਦੀ ਫੈਲਾਈ ਹੋਈ ਜ਼ਹਿਰ ਦੇ ਕਾਰਨ ਕੱਲ੍ਹ ਹੀ ਇੱਕ ਵਿਦਿਆਰਥੀ ਤ੍ਰਿਪੁਰਾ ਦਾ, ਉਹਨੂੰ ਉਸ ਦੀ ਨਸਲ ਦੇ ਕਰਕੇ, ਉਸ ਦੇ ਚਿਹਰੇ ਦੇ ਕਰਕੇ ਇਹਨਾਂ ਦੇ ਬੰਦਿਆਂ ਨੇ ਤੰਗ ਕੀਤਾ, ਉਹ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਾਨੂੰ ਸਾਡੇ ਵਿਰਸੇ ਤੋਂ ਸਿੱਖਣਾ ਚਾਹੀਦਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ ਮਨੁੱਖੀ ਹੱਕਾਂ ਦੀ ਖਾਤਰ। ਇਹ ਉਹ ਦਿਨ ਨੇ ਜਦੋਂ ਅਸੀਂ ਸਭ ਤੋਂ ਜ਼ਿਆਦਾ ਜਾਗਰੂਕ ਹੁੰਨੇ ਆ, ਭਾਵੁਕ ਹੁੰਨੇ ਆ। ਭਾਵੁਕ ਵੀ ਹੋਣਾ ਚਾਹੀਦਾ, ਪਰ ਨਾਲ ਦੀ ਨਾਲ ਜਾਗਰੂਕ ਵੀ ਹੋਣਾ ਚਾਹੀਦਾ ਤੇ ਇਹਨਾਂ ਤਾਕਤਾਂ ਦੇ ਖਿਲਾਫ ਲੜਨ ਲਈ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਅਸੀਂ ਪੰਜਾਬ ਸਟੂਡੈਂਟ ਫੈਡਰੇਸ਼ਨ ਵੱਲੋਂ ਵਿਸ਼ਵਾਸ ਦਿਵਾਉਂਦੇ ਆ ਵੀ ਜਦੋਂ ਵੀ ਜੇਪੀਐਮਓ ਵੱਲੋਂ ਕੋਈ ਸੱਦਾ ਆਊਗਾ, ਅਸੀਂ ਲਗਾਤਾਰ ਉਸ ਸੱਦੇ ਨੂੰ ਇੰਨ ਬਿੰਨ ਲਾਗੂ ਕਰਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।